ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ ਅਮਨਦੀਪ ਵੀਰ ਦੇ ਕੋਲੇ। ਜਾਨਵਰ ਦੋ ਦਿਖਾਵਾਂਗੇ ਤੁਹਾਨੂੰ। ਇੱਕ ਤਾਂ ਮੀਣੀ ਮੈਂਹ ਮਿੱਤਰੋ, ਸੂਈ ਸਵਾਈ, ਮਤਲਬ ਭਲਵਾਨ ਦੇ ਪੱਟ ਵਰਗਾ ਲੇਵਾ ਪਿਆ ਕਰਮ ਵਾਲੀ ਦਾ ਮਿੱਤਰੋ, ਤੇ ਮਗਰ ਹੈਗੀ ਆ ਕੱਟੀ ਬੂਰੀ ਬਾਈ। ਕਹਿਣ ਤੋਂ ਭਾਵ ਇਹ ਆ ਵੀ ਮੈਂਹ ਦੇ ਨਾਲ ਤੁਹਾਡਾ ਬੂਰੀ ਕੱਟੀ ਦਾ ਸੁਪਨਾ ਪੂਰਾ ਹੋ ਜਾਣਾ ਤੇ ਮੈਂਹ ਵੀ ਤੁਹਾਨੂੰ ਬਾਈ ਚੰਗੀ ਮਿਲ ਜਾਣੀ ਹੈ ਦੁੱਧ ਵਾਲੇ ਪੱਖ ਤੋਂ, ਸੂਈ ਸਵਾਈ ਤਿਆਰ ਦੁੱਧ ਵਾਲੀ। ਤੇ ਇੱਕ ਜਿਹੜੇ ਭਰਾਵਾਂ ਦੇ ਬਾਈ ਪਸ਼ੂ ਪਸ਼ੂ ਭੱਜਣ ਵਾਲੇ ਆ, ਦੋਗਲੀ ਗਾਂ ਭਾਲਦੇ ਫਿਰਦੇ, ਉਹ ਵੀ ਮਾਰ ਲਿਓ ਇਹਨੂੰ ਨਿਗਾਹ ਮਾੜੀ ਜੀ। ਆਜੋ ਬਾਕੀ ਗੱਲਬਾਤ ਹੀ ਕਰ ਲੈਨੇ ਆ। ਅਮਨੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਠੀਕ ਹੈ ਜੀ, ਵਧੀਆ ਜੀ ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ।
ਤੁਹਾਨੂੰ ਗੱਡੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਜ਼ਿਆਦੀਆਂ ਜ਼ਿਆਦੀਆਂ ਵੀਰੇ, ਤੁਸੀਂ ਲੈ ਕੇ ਦਿੱਤੀ, ਮੈਂ ਕੌਣ ਆ ਯਾਰ।
ਹਾਂ ਹਾਂ, ਬਹੁਤ ਖੁਸ਼ੀ ਹੋਈ ਬਾਈ ਯਾਰ।
ਹਾਂ, ਮੈਂ ਕੌਣ ਆ ਲੈਣ ਜੋਗਾ ਤੁਹਾਡੀ ਗੱਡੀ ਆ।
ਹਾਂ ਬਹੁਤ, ਹਾਂ ਬਸ ਉਹੀ ਹੈ, ਪ੍ਰਮਾਤਮਾ ਹੀ ਹੈ ਜੀ।
ਹਾਂ ਅੱਛਾ ਅਮਨਦੀਪ ਵੀਰੇ, ਅੱਜ ਜਾਨਵਰ ਆਪਣੇ ਕੋਲੇ ਦੋ ਹਨਾ।
ਹਾਂ, ਦੋ ਹੈ ਜੀ। ਹਾਂ ਹਾਂਜੀ, ਹਾਂ ਹਾਂਜੀ ਹਾਂਜੀ, ਢਲੀ ਕਹਿ ਦਿੰਦੇ।
ਇਹ ਮੀਣੀ ਮੈਂਹ ਆ, ਢੇਲੀ ਕਹਿ ਦਈਏ ਇਹਨੂੰ, ਮੀਣੀ ਨਾ ਕਹੀਏ, ਸਿੰਗੜੀ ਹਿਲ ਦਿੰਦੇ ਹਨਾ। ਹਾਂ ਅੱਛਾ, ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹ ਬਾਈ ਚੌਥੇ ਦਿਨਾਂ ਦੀ ਹੈ ਜੀ ਸੂਈ।
4 ਦਿਨਾਂ ਦੀ ਸੂਈ ਹੈ।
ਹਾਂ, ਕੱਟੀ ਹੈ ਬਾਈ, ਕੱਟੀ।
ਕੱਟੀ ਮਗਰ ਪੂਰੀ ਕਿ ਕੱਟਾ? ਕੱਟੀ ਹੈ।
ਹਾਂ, ਕੱਟੀ ਬਹੁਤ ਵਧੀਆ ਬਾਈ, ਉਹਨਾਂ ਦੇ ਥਾਂ ਰੱਖਿਆ ਕਿਸੇ ਦੇ, ਹਾਂ ਉਹਦੀ ਹੈ ਇਹ।
ਕੱਟੀ ਬੜੀ ਪਿਆਰੀ ਦਿੱਤੀ ਹਨਾ ਬਾਈ। ਠੀਕ ਆ ਬਾਈ, ਠੀਕ ਆ ਬਾਈ, ਉਹਦੀ ਆ ਹੈ।
ਹਾਂ ਹਾਂਜੀ ਹਾਂ।
ਠੀਕ ਆ ਮੁੰਡੇ ਬਾਈ, ਇੱਕ ਗੱਲ ਹੋਰ ਦੱਸੀ ਮੈਨੂੰ, ਦੁੱਧ ਕਿੰਨਾ ਤੇ ਚੱਲਦੀ ਹੁਣ ਵੀਰੇ?
ਦੁੱਧ ਬਾਈ ਇਹ ਮੰਨ ਲਓ ਹੈਗਾ 11 ਤੋਂ ਪਾਰ ਹੀ ਆ, 11 ਦੱਸਾਂਗੇ ਆਪਾਂ ਪਾਰਾ, ਪਰ 15 ਕਿਲੋ ਦੁੱਧ ਉਹਨਾਂ ਦੇ ਚੋਇਆ ਅਸੀਂ।
ਦੁੱਧ 11 ਤੋਂ ਪਾਰ ਆਪਾਂ 11 ਹੀ ਦੱਸਾਂ। ਠੀਕ ਆ ਬਾਈ।
ਉਹਨਾਂ ਦੀਆਂ ਤੁਹਾਨੂੰ ਪਤਾ ਹੀ ਆ ਮੱਝਾਂ ਕਿੱਡੀਆਂ ਚੰਗੀਆਂ। ਹਾਂ, ਬਹੁਤ ਟਿਕਾਣੇ ਦੀ ਆ, ਲਵਾਮਾ ਤੋਂ ਮੈਂ ਲਈ, ਆਪਾਂ ਕੋਈ ਪੜਦਾ ਨਹੀਂ।
ਮੈਂ ਬਹੁਤ ਟਿਕਾਣੇ ਦੀਆਂ ਉਹਨਾਂ ਦੀਆਂ ਨਾ ਲਵਾਂ ਪਿਆ ਆ।
ਹਾਂ ਹਾਂ, ਆਪਾਂ ਕਿਹੜਾ ਕੋਈ 2 ਰੁਪਈਏ ਲੈਣੇ ਹਨਾ।
ਨਹੀਂ ਬਾਈ, ਝੂਠ ਕਿਹੜੀ ਗੱਲ ਤੋਂ ਮਾਰਨਾ ਯਾਰ। ਹਾਂ ਬਿਲਕੁਲ ਬਿਲਕੁਲ ਬਾਈ, ਝੂਠ ਨੇ ਝੂਠ ਰਹਿਣਾ ਬਾਈ।
ਹਾਂ, ਆਪਾਂ ਐਡਰੈਸ ਵੀ ਦੱਸਦੇ ਹਾਂ ਜਿੱਥੋਂ ਆਈ ਆ ਮੈਂ। ਹਾਂ
ਅੱਛਾ ਇੱਕ ਗੱਲ ਹੋਰ ਆ ਵੱਡੇ ਬਈ ਆਪਣੇ ਬਾਈ, ਇਸ ਟਾਈਮ ਦੁੱਧ ਜਿਹੜਾ ਕੰਡੇ ਤੇ ਚੋਕਦੀ ਉਹ ਕਿੰਨਾ ਚੋਕਦੀ ਉਹ?
11 ਕਿਲੋ ਬਾਈ, ਜਮਾ ਜਮਾ 11 ਕਿਲੋ।
11 ਕਿਲੋ ਯਾਰ, ਜਿਹੜਾ ਵੀ ਮੰਨ ਲਾ ਪੱਥਰ ਤੇ ਲਕੀਰ ਲੋਹੇ ਵਾਲਾ।
ਹਾਂ, ਮੈਂ ਨਾ ਇੱਕ 100 ਗ੍ਰਾਮ ਨਹੀਂ ਘਟਦਾ ਬਾਈ ਯਾਰ, ਵੱਧ ਭਲਾ ਜਾਵੇ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਜੇ ਘੱਟ ਜੇ ਕਿਲੋ 2 ਕਿਲੋ ਫਿਰ ਆਪਾਂ ਦੇ ਮੰਨ ਲਾ ਬਸ।
ਹਾਂ, ਕਿਰਾਇਆ ਵੀ ਦਿਆਂਗੇ ਬੰਦੇ ਦਾ ਯਾਰ, ਆਪਾਂ ਕਿਰਾਇਆ ਦੇ ਕੇ ਤੋਰਾਂਗੇ।
ਠੀਕ ਆ ਬਾਈ, ਆ ਤਾਂ ਹੋਈ।
ਉਹ ਵੇਖ ਵੇਲਾ ਕਿੱਡਾ ਥਾਣ ਵੀ ਬਹੁਤ ਚੰਗਾ ਲੱਗਾ, ਚਵਾਈ ਵੀ ਬਹੁਤ ਚੰਗੀ ਆ, ਲੇਵਾ ਵੀ ਹਾਂ ਧੱਕ ਪਿੱਛੇ ਨੂੰ ਐ ਨਹੀਂ ਕੋਈ ਘਾਟ ਨਹੀਂ।
ਹਾਂ ਬਸ ਥਣ ਬੜੇ ਚੰਗੇ ਹਨਾ, ਪਾਵਰ ਵਾਲਾ ਲੇਵਾ ਸਾਰਾ ਮੈਨੂੰ। ਹਾਂ ਨਹੀਂ, 2 ਘੰਟੇ ਲੇਟ ਹੋਈ ਖਿੜੀ ਫਿਰਦੀ।
ਹਾਂ, 2 ਘੰਟੇ ਲੇਟ ਹੋਈ ਤੇ ਵੇਲਾ ਐ ਲੱਗਦਾ ਜਿਵੇਂ ਖੜ ਲੱਗਾ, ਖੜ ਲੱਗਾ ਹੁੰਦਾ।
ਹਾਂ ਖਿੜੀ ਫਿਰਦੀ ਥੱਲੋਂ, ਸਹੀ ਗੱਲ ਆ ਬਾਈ।
ਹਾਂ,
ਅੱਛਾ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ 1.20 ਦੀ ਦੇ ਦਿਆਂਗੇ ਆਪਾਂ।
1.20 ਦੀ ਮਾਨਤਨ ਵਿੱਚੋਂ।
ਹਾਂ, ਮਾਨ ਤਾਨ ਕਰ ਦਿਆਂਗੇ ਵਿੱਚੋਂ।
ਅੱਛਾ ਇੱਕ ਗੱਲ, ਤੇਰਾ ਪੀਕ ਲੈਵਲ 14 15 ਦਾ ਦੇਣਾ ਚਾਹੀਦਾ, ਦੇ ਦੂਗੀ।
ਹਾਂ, ਦੇਊਗੀ ਬਾਈ, ਪੱਕਾ ਦੇਊਗੀ। ਹਾਂ ਹਾਂ, ਉਹ ਬੰਦੇ ਝੂਠ ਨਹੀਂ ਮਾਰਦੇ, ਮੱਝਾਂ ਹੀ ਬਹੁਤ ਚੰਗੀਆਂ ਉਹਨਾਂ ਕੋਲੇ, ਜੋ ਮਰਜੀ।
ਮੈਂ ਖਾਣ ਪੀਣ ਵਾਲੀ ਆ। ਅੱਛਾ ਖਾਣ ਪੀਣ ਨੂੰ ਕਿਵੇਂ ਆ? ਵੜਦੀ ਆ ਹੈ
ਮੈਂ ਨਾ ਗੁੜ ਸਾਹਮਣੇ ਖਵਾ ਦਿੰਦੇ ਤੁਹਾਡੇ, ਕੋਈ ਚੱਕਰ ਹੀ ਨਹੀਂ, ਸੁੱਕਾ ਐਵੇਂ।
ਜੀ ਬਸ। ਠੀਕ ਆ ਠੀਕ ਆ।
ਹਾਂ ਹਾਂ, ਤੋਰ ਦਿੰਦੇ ਆ ਬਾਈ।
ਅੱਛਾ ਇੱਕ ਵੀ ਤੋਰੀ ਬਈ ਅਮਨਦੀਪ ਕੱਟੀ ਬਾਹਰ ਨੂੰ ਲੈ ਵੀ। ਲਓ ਵੀ ਪਿਆਰਿਓ, ਮਗਰ ਪੂਰੀ ਕੱਟੀ ਆ ਇਹਦੇ ਕਰਮ ਵਾਲੀ ਦੀ, ਸੂਈ ਸਵਾਈ ਚ ਮੈਂ ਝੋਟੀ ਮੰਨ ਲਿਓ, ਮੈਂ ਮੰਨ ਲਿਓ, ਲੇਵੇ ਲੂਵੇ ਲੋ ਬੜੀ ਖਰੀ ਆ ਯਾਰ। ਮਾੜਾ ਸਾਰੀ ਮੈਂ ਪੱਧਰੀ ਸਮੱਧਰੀ ਆ, ਸਮੀਣੀ ਪੈਂਦੀ ਆ ਸਿੰਗਾ, ਢੇਲੀ ਪੈਂਦੀ ਆ ਸਿੰਗਾ ਤੋਂ ਸਿੰਗ ਥੱਲੇ ਨੂੰ ਆ, ਉਹ ਤੁਸੀਂ ਬਾਈ ਆਪ ਜੱਜਮੈਂਟ ਕਰਨੀ ਆ ਇਹਦੀ ਆ ਕੇ। ਠੀਕ ਆ, ਮੈਂ ਟਿਕਾਣੇ ਦੀ ਆ, ਦੁੱਧ ਵਾਲੀ ਮੈਂ ਆ, 14-15 ਕਿਲੋ ਖੁੱਲਾ ਡੁੱਲਾ ਦੁੱਧ ਪਾ ਜੂਗੀ। 1,20,000 ਰੁਪਈਆ ਇਹਦੀ ਵੀਰੇ ਡਿਮਾਂਡ ਆ, ਵਿੱਚੋਂ ਹੋ ਜਾਊਗਾ ਮਾਨਤਾਨ ਹਨਾ ਬਈ ਆਪਣੇ ਵੀਰੇ।
ਹਾਂਜੀ, ਹੋ ਜੂਗਾ ਜੀ, ਹੋ ਜੂ।
ਹਾਂ ਤੇ ਆਪਾਂ 2 ਨੰਬਰ ਤੇ ਦਿਖਾਉਣੀ ਇੱਕ ਬਾਈ ਕੋਲੇ ਤੁਹਾਨੂੰ ਵੈੜ, ਉਹ ਵੀ ਦਿਖਾ ਦਿੰਦਾ ਮੈਂ ਬਾਈ। ਇੱਕ ਵਾਰੀ ਲੇਵਾ ਲੂਵਾ ਇਹਦਾ ਦੀਪ ਸਿਆ ਫੇਰ ਦਿਖਾ ਦੇ। ਐਨ ਨਾੜਾ ਨੂੜਾ ਲੇਵੇ ਦੇ ਉੱਤੇ ਇਸ ਤਰ੍ਹਾਂ ਦਾ ਜਿਵੇਂ ਫੁਲਕਾਰੀ ਉੱਤੇ ਕਢਾਈ ਕੱਢਦੀਆਂ ਹੁੰਦੀਆਂ ਨਾ ਭੈਣਾਂ ਮਾਵਾਂ ਮਾਤਾਵਾਂ, ਉਹ ਚੀਜ਼ਾਂ ਬਾਈ। ਇਹ ਚੀਜ਼ਾਂ ਗੁਣ ਹੁੰਦੇ ਆ ਬਾਈ ਪਸ਼ੂ ਦੇ ਵਿੱਚ, ਇਹ ਚੀਜ਼ਾਂ ਦੀ ਕੁਆਲਿਟੀ ਹੁੰਦੀ ਆ ਪਸ਼ੂ ਦੇ ਵਿੱਚ। ਆ ਬਾਈ ਅਮਨਦੀਪ ਵੀਰੇ ਵੈੜ ਦੀ ਕੀ ਡਿਟੇਲ ਆ?
ਹਾਂ ਬਾਈ, ਵੈਲ ਦੂਜੇ ਸੂਏ ਆ ਜੀ ਇਹ, ਤੇ ਇਹਨੂੰ ਹੋ ਗਏ 20 ਤੋਂ 25 ਦਿਨ ਸੂਈ ਨੂੰ ਹੋ ਗਏ ਜੀ।
ਜੀ ਜੀ।
ਹਾਂਜੀ, ਤੇ 10 ਕਿਲੋ ਦੁੱਧ ਆ ਜੀ, ਕੰਡੇ ਵਾਲਾ ਜਮਾ।
ਤੇ 10 ਕਿਲੋ ਕੰਡੇ ਵਾਲਾ, ਠੀਕ ਆ।
ਹਾਂ ਹਾਂ, ਬੱਚਾ ਹੈ ਜੀ।
ਚੋਣ ਕਿਵੇਂ ਲੱਗਾ?
ਹਾਂ, ਚੋਣ ਤਾਂ ਬਾਈ ਥਾਣੀ ਵੇਖ ਲਓ, ਧਾਰਾ ਮਾਰ ਦਿੰਨੇ ਆ।
ਅੱਛਾ, ਆ ਬੱਚਾ ਇਹਦਾ। ਅੱਛਾ, ਸੀਲ ਆ ਨਾ ਉਂਝ ਬਾਈ,
ਮੈਂ ਨਾ ਬਹੁਤ ਵਧੀਆ ਧਾਰਾ ਮਾਰ ਦਿੰਨੇ ਆ, ਬੱਚਾ ਛੱਡ ਕੇ ਕੋਈ ਚੱਕਰ ਨਹੀਂ।
ਮਾਰਦੇ ਫਿਰ ਯਾਰ ਭੁਲੇਖਾ ਕੱਢ ਹੀ ਦੇ ਮੇਰਾ ਇਹ।
ਹਾਂ, ਹੋਰ ਲੱਗੀ
ਲੈ ਮਿੱਤਰੋ, ਐ ਬੱਚਾ ਛੱਡ ਕੇ ਨਿਆਣਾ ਪਾ ਲਿਆ ਬਈ, ਪਤਾ ਲੱਗ ਜਾਂਦਾ ਬਾਈ।
ਲੈ, ਕੋਈ ਚੱਕਰ ਨਹੀਂ। ਕਈ ਵਾਰੀ ਅਗਲਾ ਕਹਿੰਦਾ ਲਾਲ ਗਾਈਆਂ ਅੱਤੜ ਹੁੰਦੀਆਂ,
ਉਹ ਨਹੀਂ ਬਾਈ, ਮੈਨੂੰ ਤਾਂ ਆਪ ਬਾਈ ਥੋੜਾ ਜਿਹਾ ਇਹਨਾਂ ਦਾ ਡਰ ਲੱਗਦਾ ਮਨੇ ਬਾਈ ਗੁੱਸਾ।
ਮੈਂ ਨਾ ਭਲਾ ਜੱਫਾ ਪਾਲਾ ਯਾਰ, ਐ ਕੋਈ ਚੱਕਰ ਹੀ ਨਹੀਂ ਇਹਨੂੰ ਜਮਾਂ ਹੀ।
ਹਾਂ ਨਹੀਂ ਠੀਕ ਆ ਬਾਈ, ਨਹੀਂ ਠੀਕ ਆ, ਲੱਗ ਗਿਆ ਪਤਾ। ਧਾਰਾਂ ਮਾਰੀ ਦੋ ਦੋ ਹੁਣ। ਬੱਚੇ ਵੀ ਆ, ਬੱਚੇ ਵੀ ਤੰਗ ਕਰਦੇ ਵੱਡੇ ਹੋ ਕੇ ਪਸ਼ੂ ਯਾਰ, ਹਨਾ।
ਬਹੁਤ ਲੈ
ਬਸ ਠੀਕ ਆ ਬਾਈ, ਦੂਜਿਆਂ ਦੇ ਹੀ ਮਾਰਦੇ ਬਾਈ ਧਾਰ ਤਾਂ ਮੈਂ ਨਾ ਕਰਮ ਵਾਲੀ ਦੀ, ਹਨਾ।
ਲੈ ਬਾਈ, ਮੈਂ ਨਾ ਯਾਰ ਇੱਕ ਨੰਬਰ ਆ ਲੈ।
ਬਾਕੀ ਬਸ ਠੀਕ ਆ ਵੀਰੇ। ਇਹ ਕਿੰਨੇ ਦੀ ਅਮਨਦੀਪ ਬਾਈ?
ਇਹ ਬਾਈ ਆਪਾਂ ਦੇਣ ਲੈਣ ਵਾਲੀ ਗੱਲ ਹੀ 28,000 ਦੀ,
ਐ ਨਾ ਕਰ, ਹਜੇ ਅੱਡੋ ਵਾਲੀ ਗੱਲ ਕਰਤੀ ਤੂੰ ਫੇਰ।
ਤਾਂ ਉਹ ਦੇ ਕਰ ਦਿਆਂਗੇ ਯਾਰ।
ਦਾ ਚੱਕ ਦੇ, ਕਿੰਨਾ ਚੱਕਣਾ ਚੱਕ ਦੇ, ਐਂਡ ਕਰ ਦੇ ਬਸ ਫਾਈਨਲ।
ਹੈਂ, ਐਂਡ 26,000 ਦੀ ਦੇ ਦਿਆਂਗੇ, 26,000।
ਹੈ 25 ਦੀ ਵੇਚਣ ਨੂੰ ਫਿਰਦਾ ਤੂੰ ਜਿੱਥੇ।
ਚੱਲ ਕੋਈ ਨਹੀਂ, ਫਿਰ ਵੇਖ ਲਾਂਗੇ।
ਹਾਂ, ਨੰਬਰ ਅਮਨਦੀਪ ਬਾਈ ਕਿੰਨਾ? ਤੋਰਨੀ ਦੀ ਬਈ ਅਜੇ?
ਨੰਬਰ ਬਾਈ 75268 55016,
ਹਾਂ, 75268 55016।
55016। ਹਾਂਜੀ,
ਹੁਣ ਬਾਈ ਦੋ ਜਾਨਵਰ ਆ ਬਾਈ ਦੇ ਕੋਲੇ, ਸਰਾਂ ਵਾਲੀ ਪਿੰਡ ਆ, ਅਮਨਦੀਪ ਨਾਮ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਮੈਂ ਮਗਰ ਪੂਰੀ।
ਆ ਲੇਵਾ ਵੇਖ ਲਓ ਬਾਈ, ਕਿਹੜਾ ਰੇਟ ਵੱਛੀਆਂ ਵਾਲਾ ਸਾਹੀਵਾਲ ਗਾਂ ਲੈ ਹਨਾ।
ਹਾਂ ਹਾਂ, ਨਹੀਂ ਠੀਕ ਆ ਬਾਈ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ।
ਕੋਈ ਦੁੱਧ ਇੱਕ ਗੱਲ ਸੱਚ ਹੋਰ ਆ ਖਾਸੀਅਤ, 6.5 ਫੈਂਟ ਨਾ ਆਵੇ ਤੇ ਜੋ ਮਰਜ਼ੀ ਅਗਲਾ ਦਣ ਲਾ ਦੇ।
ਹਾਂ ਹਾਂ, 6.5 65 ਰੁਪਈਏ ਰੇਟ ਆਉਂਦਾ ਹੋਊਗਾ ਨਾ।
ਹਾਂ, 6.5। ਹਾਂ, ਜਮਾਂ ਚਿੱਟਾ ਹੀ ਪਾਉਂਦੇ ਮੱਝਾਂ 'ਚ ਬਾਈ, ਚਿੱਟਾ ਦੁੱਧ ਜਮਾਂ ਪਤਾ ਹੀ ਨਹੀਂ ਲੱਗਦਾ ਕਈ ਵਾਰੀ।
ਹੂੰ ਹੂੰ ਆਹ ਲੱਖ ਰੁਪਈਆ ਗਾਂ ਤੇ ਮੈਂ ਲਾਉਣ ਨਾਲ ਤਾਂ ਚੰਗੀ ਆ, ਵਿਆਜ 'ਚ ਹੀ ਦੁੱਧ ਦੇਣ।
ਹਾਂ, ਇਹਨੇ ਲੱਖ ਵਾਲੀ ਜਿੰਨਾ ਦੁੱਧ ਦੇਈ ਜਾਣਾ, ਵਿਆਹ 'ਚ ਹੀ ਦੁੱਧ ਦੇਈ ਜਾਣਾ। ਹਾਂ।
ਹਾਂ ਸਹੀ ਗੱਲ। ਅੱਛਾ, ਨੰਬਰ ਸਕਰੀਨ ਤੇ ਆ, ਪਿੰਡ ਸਰ ਵਾਲੀ ਵੀਡੀਓ ਦੇਖਣ ਲਈ ਧੰਨਵਾਦ।